ਆਹ ਕਿੰਨਾ ਮਾਡਲ ਆ?
ਇਹ 14 ਮਾਡਲ ਆ ਬਾਈ, ਕਿਰਲੋਸਕਰ ਇੰਜਨ।
ਕਿਰਲੋਸਕਰ ਇੰਜਨ ਆ, 14 ਮਾਡਲ ਆ।
ਹਾਂਜੀ ਬਾਈ।
ਕੰਡੀਸ਼ਨ ਪੱਖੋਂ ਬਾਈ?
ਓਰੀਜਨਲ ਆ ਬਾਈ, ਜ਼ਿੰਮੇਦਾਰੀ ਆ।
ਜ਼ਿੰਮੇਵਾਰੀ ਆ, ਸਾਰਾ ਓਰੀਜਨਲ ਆ।
ਓਰੀਜਨਲ ਆ ਬਾਈ।
ਤੇ ਚੱਲਿਆ ਕਿੰਨਾ ਹੋਇਆ ਬਾਈ ਇਹ?
ਇਹਦਾ 1900 ਘੰਟੇ ਚੱਲਿਆ ਬਾਈ ਓਰੀਜਨਲ।
1900 ਘੰਟੇ ਚੱਲਿਆ ਹੋਇਆ ਹੈਗਾ।
ਮੂਹਰਲੇ ਟਾਇਰ ਨਾਲ ਦੇ ਆ, ਮਗਰਲੇ ਦੁਬਾਰੇ ਦੇ ਨੇ।
ਮੂਹਰਲੇ ਟਾਇਰ ਨਾਲ ਦੇ ਆ, ਮਗਰਲੇ ਦੁਬਾਰੇ ਦੇ ਨੇ। ਬਈ ਆ ਰਿੰਬਾ ਰੁੰਬਾ ਦਾ ਵੀ ਚੈੱਕ ਕਰਵਾ ਦਿਓ, ਪਿੱਛੋਂ ਹੁੱਕ ਵੀ ਚੈੱਕ ਕਰਵਾ ਦਿਓ ਹਨਾ। ਕੰਡੀਸ਼ਨ ਲਿੰਕਾਂ ਲੁੰਕਾਂ ਦਾ, ਟਿਊਬਾਂ ਟਿਊਬਾਂ ਦਾ, ਡਬਲ ਡਿਸਟ੍ਰੀਬਿਊਟਰ ਆ ਬਾਈ।
ਹਾਂਜੀ ਬਾਈ।
ਤੇ ਜੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ 90 ਪੈਸੇ ਆ ਬਾਈ।
ਹਾਂਜੀ ਬਾਈ, 90 95 ਗੁੱਡਈਅਰ ਸੁਪਰ ਵਾਇਰਾਂ ਦੇ ਟਾਇਰ ਨੇ ਬਾਈ।
ਅੱਛਾ, ਤੇ ਮੂਹਰਲਿਆਂ ਦੀ ਕੰਡੀਸ਼ਨ ਹੈਗੀ ਆ 70 75 ਪੈਸੇ।
ਹਾਂਜੀ ਬਾਈ।
ਬਾਕੀ ਸਾਰਾ ਓਰੀਜਨਲ ਹੈ।
ਜ਼ਿੰਮੇਦਾਰੀ ਆ ਬਾਈ ਯਾਰ।
ਨੰਬਰ ਕਿੱਥੋਂ ਦਾ?
ਇਹਦਾ ਮਾਨਸਾ ਦਾ ਬਾਈ।
ਮਾਨਸਾ ਦਾ ਨੰਬਰ ਹੈ, ਯਾਨੀ ਕਿ ਪੰਜਾਬ ਦਾ ਨੰਬਰ ਆ।
ਹਾਂਜੀ।
ਕਿੰਨਵੀਂ ਪਾਰਟੀ ਦਾ ਬਾਈ ਇਹ?
ਫਸਟ ਪਾਰਟੀ, ਨਗਦ ਕੈਸ਼ ਆ ਬਾਈ।
ਫਸਟ ਪਾਰਟੀ, ਨਗਦ ਕੈਸ਼। ਤੇ ਹੁਣ ਇਹਦੀ ਡਿਮਾਂਡ ਕੀ ਹੈ?
5,20,000 ਰੁਪਇਆ ਮੰਗਦੇ ਆ ਬਾਈ ਆਪਾਂ।
5,20,000 ਰੁਪਇਆ ਤਾਂ ਮੰਗਦਾ।
ਹਾਂਜੀ ਬਾਈ।
ਦੇਣ ਵਾਲਾ ਰੇਟ?
5 ਲੱਖ ਬਾਈ।
5 ਲੱਖ। ਜਾਇਜ਼ ਜਾਇਜ਼।
ਬਸ 5-7 ਹਜ਼ਾਰ ਹੋਰ ਕੱਢ ਦਿਆਂਗੇ।
5-7 ਤੇ ਆ ਗਿਆ, 10,000 ਹੀ ਕਰਦੀਂ, 490 ਚ ਦੇ ਦੀਂ।
ਦੇ ਦਾਂਗੇ ਬਾਈ।
ਤੇ ਉਹਦੇ ਵਿੱਚੋਂ ਵੀ ਹਲਕਾ ਫੁਲਕਾ ਮਾਣ ਤਾਣ ਕਰਦੀਂ।
ਕੋਈ ਗੱਲ
ਠੀਕ ਆ। ਤੇ ਇੱਧਰ ਆ ਗਿਆ ਸਵਰਾਜ, ਆਹ ਕਿੰਨਾ ਮਾਡਲ ਆ ਬਾਈ?
ਇਹ 15 ਮਾਡਲ ਆ ਬਾਈ, ਅੱਡ ਤੇਲ ਵਾਲਾ।
ਸਟੀਅਰਿੰਗ ਦਾ ਤੇਲ ਜਿਹੜਾ ਅਲੱਗ ਹੈ।
ਅਲੱਗ ਆ ਬਾਈ।
ਮੂਹਰੇ ਘੋੜਾ ਬੰਪਰ ਲੱਗਿਆ ਹੋਇਆ।
ਹਾਂਜੀ ਬਾਈ।
ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਇਹਦੀ 70 75 ਪੈਸੇ ਮੂਹਰਲੇ।
ਮਗਰਲੇ ਦੁਬਾਰੇ ਦੇ ਜਮਾ ਨਵੇਂ ਨੇ ਬਾਈ।
ਇਹ ਜਮਾ ਨਵੇਂ ਆ ਗਏ। ਤੇ ਡਿੱਕ ਵੀ ਇਹਦੇ ਕਾਲੇ ਵਾਲਾ ਲੱਗਿਆ ਹੋਇਆ ਹੈ।
ਹਾਂਜੀ ਬਾਈ।
ਤੇ ਇਹ ਕੰਡੀਸ਼ਨ ਪੱਖੋਂ ਬਾਈ ਕਿਵੇਂ ਆ?
ਇਹ ਓਰੀਜਨਲ ਆ ਬਾਈ, ਜ਼ਿੰਮੇਦਾਰੀ ਆ ਸਾਰੇ ਟਰੈਕਟਰਾਂ ਦੀ, ਤਿੰਨਾਂ ਟਰੈਕਟਰਾਂ ਦੀ ਜ਼ਿੰਮੇਦਾਰੀ ਆ ਬਾਈ।
ਤਿੰਨੇ ਪੰਜਾਬ ਨੰਬਰ ਨੇ?
ਤਿੰਨੇ ਪੰਜਾਬ ਨੰਬਰ ਨੇ।
ਤਿੰਨੇ ਫਸਟ ਪਾਰਟੀ।
ਫਸਟ ਪਾਰਟੀ, ਨਗਦ ਕੈਸ਼ ਨੇ।
ਨਗਦ ਕੈਸ਼ ਨੇ। ਤੇ ਇਹਦਾ ਰੇਟ ਕੀ ਹੈ ਬਾਈ?
ਇਹਦਾ ਬਾਈ 5,40,000 ਰੁਪਿਆ ਮੰਗਦੇ ਆ।
5,40,000 ਰੁਪਿਆ।
ਹਾਂਜੀ ਬਾਈ।
ਤੇ ਇਹ ਤੇ ਫਿਰ ਜੇ ਜਾਇਜ਼ ਜਾਇਜ਼ ਰੇਟ ਜਾ ਇਹਦਾ?
5,30,000 ਰੁਪਿਆ ਬਾਈ।
5,30,000 ਰੁਪਿਆ, ਹੋਰ ਖਿੱਚ ਧੂ ਕੇ ਜੇ।
ਪੰਜ ਸੱਤ ਹੋਰ ਕਰ ਦਾਂਗੇ ਬਾਈ।
10 ਕਰਦੀਂ, ਚਲੋ ਉਹਦੇ ਵਿੱਚੋਂ ਵੀ ਮਾਣ ਤਾਣ ਕਰਦੀਂ।
ਚਲੋ ਕੋਈ ਗੱਲ ਕੋਈ ਗੱਲ ਨਹੀਂ।
ਤੇ ਇਹ ਤੇ ਲੋਨ ਕਿੰਨੇ ਦਾ ਹੋ ਜੂ ਬਾਈ?
ਇਹਦਾ 4 ਲੱਖ ਦਾ ਲੋਨ ਹੋ ਜੂ ਬਾਈ, ਕਰਵਾ ਕੇ ਵੀ ਦੇ ਦਾਂਗੇ। ਕਈ ਵਾਰ ਵੀਰ ਭਾਈ ਦਾ ਕੋਈ ਨਹੀਂ ਹੁੰਦਾ, ਆਪਣੇ ਬੰਦੇ ਹੈਗੇ ਨੇ, ਕਰਵਾ ਕੇ ਵੀ ਦੇ ਦਾਂਗੇ ਲੋਨ।
ਉਹ ਟਰੈਕਟਰ ਤੇ ਵੀ ਹੋ ਜੂ।